ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜਦੋਂ ਵੀ ਅਸੀਂ ਅਰਦਾਸ ਕਰਦੇ ਹਾਂ ਤੇ ਜੇਕਰ ਅਰਦਾਸ ਦੇ ਵਿੱਚ ਅਸੀਂ ਇਹ ਤਿੰਨ ਚੀਜ਼ਾਂ ਮੰਗ ਲੈਂਦੇ ਹਾਂ ਤਾਂ ਫਿਰ ਵੇਖ ਲੈਣਾ ਕਿ ਕਿਵੇਂ ਝਟਪਟ ਸਾਡੀ ਕੀਤੀ ਹੋਈ ਅਰਦਾਸ ਪੂਰੀ ਹੋ ਜਾਵੇਗੀ, ਪਰਮਾਤਮਾ ਜੀ ਦੇ ਘਰ ਵਿੱਚ ਪ੍ਰਵਾਨ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਸਿੱਖੀ ਪ੍ਰਤੀ ਤੁਹਾਡੇ ਤੱਕ ਵੀਡੀਓਜ਼ ਪਹੁੰਚ ਸਕਣ। ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਅੱਗੇ ਜਦੋਂ ਵੀ ਅਰਦਾਸ ਕਰਦੇ ਹੋ ਤਾਂ ਤਿੰਨ ਦਾਤਾਂ ਜ਼ਰੂਰ ਮੰਗਿਆ ਕਰੋ। ਬੇਨਤੀਆਂ ਇਸੇ ਹੀ ਪ੍ਰਤੀ ਅਸੀਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨੀਆਂ ਹਨ ਜੀ। ਸਾਧ ਸੰਗਤ ਜੀ, ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ ਸਭਨਾਂ ਤੇ ਹੀ ਵਰਤਦੀ ਹੈ। ਬਸ ਸਾਨੂੰ ਭਰੋਸਾ ਤੇ ਨਿਸ਼ਚਾ ਪੱਕਾ ਹੋਣਾ ਚਾਹੀਦਾ ਹੈ। ਜਿਹਨੂੰ ਗੁਰੂ ਤੇ ਭਰੋਸਾ ਹੁੰਦਾ ਹੈ ਜਾਂ ਨਿਸ਼ਚਾ ਹੁੰਦਾ ਹੈ, ਉਹ ਕਦੇ ਵੀ ਡੋਲਦਾ ਨਹੀਂ। ਉਹ ਹਮੇਸ਼ਾ ਆਪਣੇ ਗੁਰੂ ਤੇ ਮਾਣ ਰੱਖ ਕੇ ਅੱਗੇ ਤੁਰਦਾ ਹੀ ਰਹਿੰਦਾ ਹੈ, ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਕਿ ਮੇਰਾ ਗੁਰੂ ਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ ਹੈ। ਮੇਰਾ ਗੁਰੂ, ਮੇਰਾ ਸਤਿਗੁਰ ਇੰਨਾ ਮਹਾਨ ਹੈ, ਮੇਰਾ ਸਤਿਗੁਰ ਇੰਨਾ ਮਹਾਨ ਹੈ ਕਿ ਉਹ ਸਤਿਗੁਰ ਨੇ ਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗੱਤ ਰੱਖ ਲੈਣੀ ਹੈ। ਉਹ ਸਤਿਗੁਰ ਗੁਰਮੁਖ ਪਿਆਰਿਓ, ਉਹ ਸਤਿਗੁਰ ਇੰਨਾ ਮਹਾਨ ਹੈ ਕਿ ਉਹ ਪਾਤਸ਼ਾਹ ਇੰਨਾ ਮਹਾਨ ਹੈ ਪਿਆਰਿਓ ਕਿ ਉਹ ਗੁਰੂ ਸਾਹਿਬ ਪਾਤਸ਼ਾਹ ਜੀ, ਜਿਸ ਦੇ ਦਰ ਦੇ ਉੱਪਰ ਅਸੀਂ ਕੋਈ ਵੀ ਦਾਤ ਮੰਗੀਏ ਤਾਂ ਸਾਨੂੰ ਜ਼ਰੂਰ ਪ੍ਰਾਪਤ ਹੋ ਜਾਂਦੀ ਹੈ। ਉਹ ਸਾਡੀ ਲਾਜ ਰੱਖ ਲੈਣਗੇ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਜਿਹੜਾ ਵੀ ਦਿਲੋਂ ਮੰਨ ਲੈਂਦਾ ਹੈ, ਨਿਸ਼ਚਾ ਰੱਖ ਕੇ ਪੜ੍ਹ ਲੈਂਦਾ ਹੈ, ਤਾਂ ਸਾਧ ਸੰਗਤ ਜੀ ਯਾਦ ਰੱਖ ਲੈਣਾ, ਉਸ ਦੇ ਮਨ ਦੀਆਂ ਮੁਰਾਦਾਂ ਜ਼ਰੂਰ ਪੂਰੀਆਂ ਹੁੰਦੀਆਂ ਹਨ। ਆਪਾਂ ਕਦੇ-ਕਦੇ ਇਹ ਗੱਲਾਂ ਸੰਗਤ ਰੂਪ ਵਿੱਚ ਵੀ ਸਾਂਝੀਆਂ ਕਰ ਲੈਂਦੇ ਹਾਂ। ਸਾਧ ਸੰਗਤ ਜੀ, ਜੇਕਰ ਅਸੀਂ ਕਦੇ ਵੀ ਸਤਿਗੁਰ ਜੀ ਦੇ ਅੱਗੇ ਅਰਦਾਸ ਕਰਨੀ ਹੋਵੇ ਤੇ ਅਰਦਾਸ ਕਰਿਓ ਤੇ ਨਾਲ ਹੀ ਤਿੰਨ ਦਾਤਾਂ ਜ਼ਰੂਰ ਮੰਗ ਲਿਓ। ਉਹ ਭਰੋਸਾ ਰੱਖ ਕੇ, ਨਿਸ਼ਚਾ ਰੱਖ ਕੇ ਅਤੇ ਸਾਧ ਸੰਗ ਤੇ ਗੁਰੂ ਤੋਂ ਸੁਣਦੇ ਸਤਿਗੁਰ ਨੂੰ ਮੰਗਣਾ, ਦਾਤੇ ਨੂੰ ਮੰਗਣਾ ਯਾਦ ਰੱਖਿਓ। ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਪਰਮਾਤਮਾ ਨੇ ਦਾਤਾਂ ਹੱਥ ਵਿੱਚ ਰੱਖੀਆਂ ਹਨ। ਸਾਧ ਸੰਗਤ ਜੀ, ਜਿਹੜਾ ਉਸ ਨੂੰ ਮਨ ਭਾਉਂਦਾ ਹੈ, ਉਹੀ ਦਾਤਾਂ ਫਿਰ ਉਹ ਸਾਨੂੰ ਦੇ ਦਿੰਦੇ ਹਨ। ਜਿਹੜੀ ਵੀ ਦਾਤ ਤੁਸੀਂ ਮੰਗੋਗੇ, ਉਹੀ ਬਖਸ਼ਿਸ਼ ਤੁਹਾਨੂੰ ਪ੍ਰਾਪਤ ਹੋ ਜਾਵੇਗੀ। ਸਾਧ ਸੰਗਤ ਜੀ, ਗੁਰੂ ਜੀ ਤਾਂ ਐਸੇ ਹਨ, ਪਾਤਸ਼ਾਹ ਜੀ ਐਸੇ ਹਨ ਕਿ ਸਤਿਗੁਰ ਤੇ ਜਿਹੜਾ ਭਰੋਸਾ ਰੱਖ ਕੇ ਤੁਰੇ, ਉਹ ਹੋਰ ਦੁੱਗਣਾ ਭਰੋਸਾ ਦੇ ਕੇ ਉਸ ਨੂੰ ਆਪਣੇ ਵੱਲੋਂ ਨਿਵਾਜ ਦਿੰਦੇ ਹਨ। ਪਾਤਸ਼ਾਹ ਫਿਰ ਹਰ ਇੱਕ ਚੀਜ਼ ਉਸ ਨੂੰ ਦੇ ਦਿੰਦੇ ਹਨ, ਹਰ ਇੱਕ ਬਖਸ਼ਿਸ਼ ਉਸ ਦੀ ਝੋਲੀ ਵਿੱਚ ਪਾ ਦਿੰਦੇ ਹਨ।
ਤੇ ਬਖਸ਼ਿਸ਼ਾਂ ਦੇ ਨਾਲ ਨਿਵਾਜ ਦਿੰਦੇ ਹਨ, ਬਾਦਸ਼ਾਹਾਂ ਦਾ ਬਾਦਸ਼ਾਹ ਬਣਾ ਦਿੰਦੇ ਹਨ, ਜਿਹੜਾ ਵੀ ਉਸ ਗੁਰੂ ਦਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਨਿਸ਼ਚਾ ਰੱਖ ਕੇ ਮੰਗ ਲੈਂਦਾ ਹੈ, ਉਹ ਗੁਰੂ ਤੋਂ ਪਾਤਸ਼ਾਹ ਦੇ ਚਰਨਾਂ ਦਾ ਭਰੋਸਾ ਮੰਗ ਲੈਂਦਾ ਹੈ ਤੇ ਉਹ ਕਦੇ ਵੀ ਨਹੀਂ ਡੋਲਦਾ। ਤੇ ਜਦੋਂ ਵੀ ਤੁਸੀਂ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰਦੇ ਹੋ ਤਾਂ ਉਸ ਕੋਲੋਂ ਹਮੇਸ਼ਾ ਸਿਮਰਨ ਮੰਗਿਆ ਕਰੋ, ਅੰਮ੍ਰਿਤ ਵੇਲੇ ਦੀ ਦਾਤ ਮੰਗਿਆ ਕਰੋ ਕਿ ਪਰਮਾਤਮਾ ਤੇਰੀ ਰਜ਼ਾ ਤੋਂ ਬਿਨਾਂ ਮੈਂ ਹੋਰ ਕੁਝ ਵੀ ਨਹੀਂ ਮੰਗ ਸਕਦਾ। ਜੇ ਦੁੱਖ ਦੇਣੇ ਹਨ ਜਾਂ ਸੁੱਖ ਦੇਣੇ ਹਨ, ਇਹ ਵੀ ਤੁਹਾਡੀ ਰਜ਼ਾ ਵਿੱਚ ਹੈ। ਤੇ ਨਾਲ ਹੀ ਤੁਸੀਂ ਇਹ ਗੱਲ ਵੀ ਯਾਦ ਰੱਖਿਓ ਕਿ ਬਾਦਸ਼ਾਹ ਤੋਂ ਬਿਨਾਂ ਕੋਈ ਹੋਰ ਤੀਜੀ ਬੇਨਤੀ, ਸਾਧ ਕਾ ਸੰਗ, ਸਾਧੂਆਂ ਦਾ ਸੰਗ ਆਪਾਂ ਕਹਿੰਦੇ ਹਾਂ ਨਾ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹਦੇ ਬਾਣੀ ਦੇ ਵਿੱਚ ਵੀ ਸਰਬੱਤ ਦਾ ਭਲਾ ਹੀ ਹੋ ਰਿਹਾ ਹੁੰਦਾ ਹੈ, ਅੱਗੇ ਵੀ ਹੁੰਦਾ ਰਹੇਗਾ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਪਿਆਰਿਆਂ ਦਾ ਸੰਗ ਕਰਾਈਂ, ਇਹੋ ਜਿਹੇ ਪਿਆਰਿਆਂ ਦਾ ਮੇਲ ਕਰਵਾਓ ਕਿ ਪਰਮਾਤਮਾ ਜੀ ਜਿਨ੍ਹਾਂ ਨੂੰ ਮਿਲ ਕੇ ਮੇਰੇ ਮਨ ਦੇ ਵਿੱਚ, ਮੇਰੇ ਚਿੱਤ ਦੇ ਵਿੱਚ ਸਿਰਫ ਤੁਹਾਡੀ ਮਹਿਮਾ ਹੀ ਚੱਲੀ ਜਾਵੇ। ਸਤਿਗੁਰ ਜੀ, ਤੁਹਾਡਾ ਨਾਮ ਹੀ ਮੇਰੇ ਚਿੱਤ ਵਿੱਚ ਆਇਆ ਰਹੇ। ਮੇਰੇ ਤੇ ਐਸੀ ਕਿਰਪਾ ਕਰੀਂ ਪਾਤਸ਼ਾਹ, ਐਸੀ ਰਹਿਮਤ ਕਰੀਂ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਮੇਰੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ, ਮੈਂ ਤੇਰੇ ਨਾਲ ਹਮੇਸ਼ਾ ਹੀ ਜੁੜਿਆ ਰਹਾਂ ਤੇ ਇਹੋ ਜਿਹਾ ਮਾਣ ਮੈਨੂੰ ਬਖਸ਼ ਦਿਓ ਕਿ ਮੈਂ ਤੁਹਾਡੇ ਤੋਂ ਪਰੇ ਕਦੇ ਵੀ ਕਿਸੇ ਹੋਰ ਦੇਹਧਾਰੀ ਬਾਬਿਆਂ ਦੇ ਵੱਲ ਨਾ ਤੁਰ ਪਵਾਂ। ਸਾਧ ਸੰਗਤ ਜੀ, ਨਾਲ ਹੀ ਮੰਗਿਆ ਕਰੋ ਕਿ ਗੁਰੂ ਪਿਆਰਿਆਂ ਦਾ ਦੀਦਾਰ ਮੈਨੂੰ ਹੋ ਜਾਵੇ। ਸਤਿਗੁਰੂ ਜੀ ਮੇਰੇ ਉੱਤੇ ਇਹੋ ਜਿਹੀ ਕਿਰਪਾ ਕਰਿਓ। ਸਾਧ ਕੇ ਸੰਗ ਮੁਖ ਉਜਲ ਹੋਤ। ਪਿਆਰਿਓ, ਜਦੋਂ ਸਾਧੂਆਂ ਦਾ ਸੰਗ ਹੁੰਦਾ ਹੈ ਨਾ, ਭਾਵ ਉਹ ਸਾਧੂ ਜਿਹੜੇ ਨਾਮ ਬਾਣੀ ਦੇ ਰਸਈਏ ਹਨ, ਉਹ ਨਹੀਂ ਜਿਹੜੇ ਵਿਹਲੜ ਹਨ ਤੇ ਐਵੇਂ ਹੀ ਤੁਰੇ ਫਿਰਦੇ ਹਨ, ਉਹਨਾਂ ਦਾ ਨਾਮ ਦੇ ਰਸਈਏ ਹਨ, ਜਿਨ੍ਹਾਂ ਨੂੰ ਵੇਖ ਕੇ ਆਪਣੇ ਆਪ ਹੀ ਮੁਖ ਵਿੱਚੋਂ ਨਿਕਲ ਜਾਂਦਾ ਹੈ ਵਾਹਿਗੁਰੂ, ਜਿਨ੍ਹਾਂ ਦੇ ਚਿਹਰੇ ਤੇ ਨਾਮ ਦੀ ਭਣਪ ਪੈਂਦੀ ਹੈ, ਜਿਨ੍ਹਾਂ ਦੇ ਚਿਹਰੇ ਨੂੰ ਵੇਖ ਕੇ ਪਰਮਾਤਮਾ ਦਾ ਆਪਣੇ ਆਪ ਹੀ ਚੇਤਾ ਆ ਜਾਂਦਾ ਹੈ, ਜਿਨ੍ਹਾਂ ਦੇ ਚਿਹਰੇ ਨੂੰ ਵੇਖ ਕੇ ਲੱਗਦਾ ਹੈ ਕਿ ਇਹਨਾਂ ਨੇ ਕਮਾਈ ਕੀਤੀ ਹੈ, ਇਹਨਾਂ ਨੇ ਨਾਮ ਬਾਣੀ ਦੀ ਕਮਾਈ ਕੀਤੀ ਹੈ। ਬਲਕਿ ਉਹ ਨਹੀਂ ਕਿ ਜਿਹੜੇ ਵਿਹਲੜ ਸਾਧ ਪਖੰਡੀ ਤੁਰੇ ਫਿਰਦੇ ਹਨ, ਉਹਨਾਂ ਦੇ ਅੱਗੇ ਕਦੇ ਵੀ ਸੀਸ ਨਹੀਂ ਝੁਕਾਉਣਾ। ਸਾਧ ਕੇ ਸੰਗ ਮੁਖ ਊਜਲ ਹੋਤ, ਪਰਮਾਤਮਾ ਦੇ ਨਾਲ ਤੁਸੀਂ ਜੁੜ ਜਾਓ, ਗੁਰਮੁਖ ਜਨਮ ਸਵਾਰਿਆ ਜਾਵੇਗਾ ਤੁਹਾਡਾ। ਤੁਹਾਡਾ ਜੀਵਨ ਦੇ ਵਿੱਚ ਜਿਹੜੇ ਵੀ ਤੁਹਾਡੇ ਕੰਮ ਵਿਗੜੇ ਹਨ ਉਹ ਸਵਾਰੇ ਜਾਣਗੇ। ਜਿਨ੍ਹਾਂ ਦਾ ਜਨਮ ਸਵਰ ਜਾਂਦਾ ਹੈ ਉਹ ਪਰਮਾਤਮਾ ਜੀ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੇ ਹਨ।
ਸਾਧ ਸੰਗਤ ਜੀ, ਜਦ ਵੀ ਤੁਸੀਂ ਅਰਦਾਸ ਕਰੋ ਤਾਂ ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗਿਆ ਕਰੋ, ਕਿਉਂਕਿ ਸਰਬੱਤ ਦੇ ਭਲੇ ਦੇ ਵਿੱਚ ਅਸੀਂ ਵੀ ਆਉਂਦੇ ਹਾਂ। ਸਰਬੱਤ ਦਾ ਭਲਾ ਜੇਕਰ ਅਸੀਂ ਮੰਗਾਂਗੇ ਤਾਂ ਉਸ ਦੇ ਵਿੱਚ ਸਾਡੇ ਸਾਕ ਸੰਬੰਧੀ, ਸਾਡੇ ਭੈਣ ਭਰਾ, ਸਾਡੇ ਬੱਚੇ ਵੀ ਆਉਂਦੇ ਹਨ ਤੇ ਸਰਬੱਤ ਦੇ ਭਲੇ ਦੇ ਵਿੱਚ ਅਸੀਂ ਖੁਦ ਵੀ ਆ ਜਾਂਦੇ ਹਨ, ਜਿਸ ਤਰ੍ਹਾਂ ਸਾਡਾ ਭਲਾ ਹੋਣਾ ਲਾਜ਼ਮੀ ਹੋ ਜਾਂਦਾ ਹੈ। ਕਿਉਂਕਿ ਫਿਰ ਪਰਮਾਤਮਾ ਜੀ ਵੀ ਮਿਹਰ ਕਰਦੇ ਹਨ ਕਿ ਜੇਕਰ ਇਹ ਕਿਸੇ ਦਾ ਭਲਾ ਮੰਗ ਰਿਹਾ ਹੈ ਤਾਂ ਇਹ ਮਨੁੱਖ ਅੰਦਰੋਂ ਕਿੰਨਾ ਵਧੀਆ ਹੋਵੇਗਾ, ਤੇ ਫਿਰ ਉਹ ਸਾਡੇ ਤੇ ਕਿਰਪਾ ਵੀ ਨਾਲ ਹੀ ਵਰਸਾ ਦਿੰਦੇ ਹਨ। ਤੇ ਨਾਲ ਹੀ ਨਾਲ ਇਹ ਪਰਮਾਤਮਾ ਜੀ ਦੇ ਕੋਲੋਂ ਅਰਦਾਸ ਵਿੱਚ ਜ਼ਰੂਰ ਮੰਗਿਆ ਕਰੋ ਕਿ ਪਰਮਾਤਮਾ ਜੀ, ਤੁਹਾਡੀਆਂ ਦਿੱਤੀਆਂ ਹੋਈਆਂ ਦਾਤਾਂ ਲੈਣ ਤੋਂ ਬਾਅਦ ਮੇਰੇ ਮਨ ਵਿੱਚ ਕਦੇ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾ ਆ ਜਾਵੇ ਕਿ ਮੈਂ ਕਹਿਣਾ ਸ਼ੁਰੂ ਕਰ ਦੇਵਾਂ ਕਿ ਪਰਮਾਤਮਾ ਨੇ ਤਾਂ ਮੈਨੂੰ ਸਭ ਕੁਝ ਦਿੱਤਾ ਹੈ, ਜੇਕਰ ਮੈਂ ਦਾਤਾਂ ਦੇ ਨਾਲ ਭਰ ਜਾਵਾਂ ਤਾਂ ਮੈਨੂੰ ਇੰਨਾ ਕੁ ਬਖਸ਼ ਦਿਓ ਕਿ ਮੈਂ ਕਿਸੇ ਲੋੜਵੰਦ ਦੀ ਮਦਦ ਕਰ ਸਕਾਂ। ਮੇਰੇ ਮਨ ਵਿੱਚ ਕਦੇ ਵੀ ਕਿਸੇ ਪ੍ਰਤੀ ਵੈਰ ਵਿਰੋਧ ਨਾ ਆ ਜਾਵੇ, ਮੇਰਾ ਮਨ ਹਮੇਸ਼ਾ ਨਿਰਮਲ ਹੀ ਰਹੇ। ਤੇ ਨਾਲ ਹੀ ਨਾਲ ਪਰਮਾਤਮਾ ਜੀ ਦੇ ਕੋਲੋਂ ਇਹ ਵੀ ਮੰਗਿਆ ਕਰੋ ਕਿ ਸਾਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਮੈਨੂੰ ਵੀ ਬਖਸ਼ੋ ਤੇ ਮੇਰੇ ਬੱਚਿਆਂ ਨੂੰ, ਮੇਰੇ ਪਰਿਵਾਰ ਨੂੰ ਵੀ ਬਖਸ਼ੋ, ਤਾਂ ਕਿ ਅਸੀਂ ਗੁਰੂ ਦੇ ਚਰਨਾਂ ਦੇ ਨਾਲ ਲੱਗ ਜਾਈਏ ਤੇ ਸਾਡਾ ਜਨਮ ਸਵਾਰਿਆ ਜਾਵੇ। ਜੇਕਰ ਜਨਮ ਸਵਾਰਿਆ ਗਿਆ ਤਾਂ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਵੇਗੀ। ਤੁਸੀਂ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਰਮਾਤਮਾ ਦੇ ਦੱਸੇ ਹੋਏ ਹੁਕਮਾਂ ਦੇ ਅਨੁਸਾਰ ਬਤੀਤ ਕਰੋਗੇ। ਤੇ ਨਾਲ ਹੀ ਨਾਲ ਅਰਦਾਸ ਵਿੱਚ ਇਹ ਮੰਗਣਾ ਜ਼ਰੂਰੀ ਹੈ ਕਿ ਪਰਮਾਤਮਾ ਜੀ, ਕੋਈ ਵੀ ਭੁੱਖਾ ਨਾ ਸੌਵੇ, ਹਰ ਕਿਸੇ ਨੂੰ ਗੁਰਬਾਣੀ ਦੇ ਨਾਲ ਜੋੜੋ, ਹਰ ਕਿਸੇ ਨੂੰ ਰੋਜ਼ੀ ਰੋਟੀ ਬਖਸ਼ੋ। ਪਰਮਾਤਮਾ ਜੀ, ਅਸੀਂ ਆਪਣਾ ਜੀਵਨ ਸਫਲਾ ਕਰ ਲਈਏ, ਅਸੀਂ ਹਮੇਸ਼ਾ ਨਿਰਮਲ ਮਨ ਇੱਕ ਚਿੱਤ ਹੋ ਕੇ ਤੁਹਾਡੇ ਹੀ ਦਰ ਤੇ ਮੱਥਾ ਟੇਕੀਏ, ਨਾ ਕਿ ਕਈ ਹੋਰ ਦੇਹਧਾਰੀ ਬਾਬਿਆਂ ਦੇ ਅੱਗੇ, ਕਿਉਂਕਿ ਸਾਡੇ ਅੰਗ ਸੰਗ ਤੁਸੀਂ ਹੀ ਰਹਿਣਾ ਹੈ, ਤੁਸੀਂ ਹੀ ਸਾਡੇ ਅੰਗ ਸੰਗ ਰਹਿ ਕੇ ਸਾਨੂੰ ਸੋਝੀ ਦਿੰਦੇ ਰਹਿਣਾ ਹੈ, ਕਿਉਂਕਿ ਕੋਈ ਵੀ ਮਨੁੱਖ ਕਿਸੇ ਨੂੰ ਸੋਝੀ ਦੇਣ ਵਾਲਾ ਨਹੀਂ ਹੁੰਦਾ, ਪਰਮਾਤਮਾ ਹੀ ਸੋਝੀ ਦੇਵੇ ਤਾਂ ਬਰਕਤਾਂ ਪੈਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।